ਅੱਜ ਤੋਂ 30-35 ਸਾਲ ਪਹਿਲਾਂ ਜੇ ਕੋਈ ਕਿਸੇ ਨੂੰ ਇਹ ਗੱਲ ਕਹਿੰਦਾ ਕਿ ਐਦਾਂ ਦੀ ਟੈਕਨੋਲੋਜੀ ਆਵੇਗੀ, ਇੱਕ ਬੰਦਾ ਗੱਡੀ ਦੇ ਵਿੱਚ ਬੈਠਾ ਹੋਵੇਗਾ, 100 ਦੀ ਸਪੀਡ ਤੇ ਗੱਡੀ ਜਾਂਦੀ ਹੋਵੇਗੀ ਤੇ ਉਹ ਬੰਦਾ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਬੰਦੇ ਨੂੰ ਦੇਖ ਵੀ ਸਕੇਗਾ ਤੇ ਉਸ ਨਾਲ ਗੱਲ ਵੀ ਕਰ ਸਕੇਗਾ। ਇਹ ਗੱਲ ਜਦੋਂ ਕੋਈ ਕਿਸੇ ਨੂੰ ਕਹਿੰਦਾ ਸੀ ਤਾਂ ਉਸ ਨੂੰ ਲੱਗਦਾ ਸੀ ਕਿ ਇਸ ਦਾ ਦਿਮਾਗ ਖਰਾਬ ਹੋ ਗਿਆ, ਐਦਾਂ ਤਾਂ ਹੋ ਹੀ ਨਹੀਂ ਸਕਦਾ, ਐਦਾਂ ਕਿਵੇਂ ਹੋ ਜਾਵੇਗਾ? ਪਰ ਟੈਕਨੋਲੋਜੀ ਨੇ ਇਹ ਸਭ ਕੁਝ ਸੰਭਵ ਕਰਤਾ। ਅੱਜ Mobile ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਹੈ ਤੇ ਹਜ਼ਾਰਾਂ ਕਿਲੋਮੀਟਰ ਬੈਠੇ ਬੰਦੇ ਦੇ ਨਾਲ ਬੰਦਾ ਉਸ ਦਾ ਮੂੰਹ ਦੇਖ ਕੇ ਗੱਲ ਕਰ ਸਕਦਾ ਹੈ। ਪਰ ਜਦੋਂ ਟੈਕਨੋਲੋਜੀ ਆਉਂਦੀ ਹੈ ਤਾਂ ਉਸ ਦੀ ਕਈ ਵਾਰ ਦੁਰਵਰਤੋਂ ਹੁੰਦੀ ਹੈ ਤੇ ਫਿਰ ਉਸ ਦੀ ਦੁਰਵਰਤੋਂ ਦੇ ਨਾਲ ਜੋ ਨੁਕਸਾਨ ਹੁੰਦੇ ਆ, ਉਸ ਦੀ ਤਾਂ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਹਰ ਇੱਕ ਬੰਦੇ ਲਈ ਸੁਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਘਟਨਾ ਜੇ ਤੁਸੀਂ ਸੁਣੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਹ ਗੱਲ ਬੜੀ ਜ਼ਿਆਦਾ ਕੰਮ ਆਉਣ ਵਾਲੀ ਹੈ। ਇਸ ਘਟਨਾ ਦੇ ਵਿੱਚ ਇੱਕ ਆਤਮ ਹੱਤਿਆ ਹੁੰਦੀ ਹੈ, ਇੱਕ ਕਤਲ ਹੁੰਦਾ ਹੈ ਤੇ ਕਈ ਜ਼ਿੰਦਗੀਆਂ ਬਰਬਾਦ ਹੁੰਦੀਆਂ ਨੇ, ਸਿਰਫ ਇੱਕ ਛੋਟੀ ਜਿਹੀ ਗਲਤੀ ਕਾਰਨ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। Video ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੁਜ਼ੱਫਰਨਗਰ, ਮੇਰਠ ਤੋਂ ਮੁਜ਼ੱਫਰਨਗਰ ਲਈ ਦੋ ਮੋਟਰਸਾਈਕਲਾਂ ਉੱਤੇ ਪੰਜ ਜਾਣੇ ਸਵਾਰ ਹੋ ਕੇ ਬੜੀ ਤੇਜ਼ੀ ਨਾਲ ਜਾ ਰਹੇ ਸੀ। ਅੱਗੇ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ। ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਨਾਕਾ ਤੋੜ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇਧਰੋਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਉਹਨਾਂ ਉੱਤੇ ਗੋਲੀਆਂ ਚਲਾਉਂਦੀ ਹੈ ਤਾਂ ਉਹਨਾਂ ਪੰਜਾਂ ਵਿੱਚੋਂ ਦੋ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੇ ਮੋਟਰਸਾਈਕਲ ਡਿੱਗ ਪੈਂਦੇ ਨੇ। ਪੁਲਿਸ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ, ਗ੍ਰਿਫਤਾਰ ਕਰ ਲੈਂਦੀ ਹੈ ਤੇ ਹੁਣ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਕਿ ਆਖਰ ਤੁਸੀਂ ਕਿਉਂ ਭੱਜ ਰਹੇ ਸੀ ਤੇ ਤੁਹਾਡੇ ਕੋਲ ਜੋ ਜੀ ਅਸਲਾ ਗਾ ਉਹ ਕਿੱਥੋਂ ਆਇਆ। ਹੁਣ ਜਦੋਂ ਫਿਰ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ, ਉਸ ਨੇ ਸਭ ਦੇ ਹੋਸ਼ ਉਡਾ ਦਿੱਤੇ। ਇਹਨਾਂ ਪੰਜਾਂ ਵਿੱਚ ਇੱਕ ਸ਼ੁਭਮ ਨਾਮ ਦਾ ਮੁੰਡਾ ਸੀ, ਸ਼ੁਭਮ ਕੁਮਾਰ। ਉਹ ਦੱਸਦਾ ਹੈ ਕਿ ਅਸੀਂ ਮੇਰਠ ਦੇ ਵਿੱਚ ਇੱਕ ਅਨੁਜ ਕੁਮਾਰ ਮੁੰਡੇ ਦਾ ਕਤਲ ਕਰਕੇ ਆਏ ਹਾਂ। ਹੁਣ ਮੁਜ਼ੱਫਰਨਗਰ ਦੀ ਪੁਲਿਸ ਮੇਰਠ ਦੀ ਪੁਲਿਸ ਦੇ ਨਾਲ ਜਦੋਂ ਰਾਬਤਾ ਕਾਇਮ ਕਰਦੀ ਹੈ, ਸੰਪਰਕ ਕਰਦੀ ਹੈ, ਤਾਂ ਪਤਾ ਲੱਗਦਾ ਕਿ ਹਾਂ, ਉੱਥੇ ਇਹ ਇੱਕ ਮੁੰਡੇ ਦਾ ਕਤਲ ਕਰਕੇ ਆਇਆ, ਇੱਕ ਲਾਸ਼ ਉੱਥੋਂ ਮਿਲੀ ਹੈ ਅਨੁਜ ਕੁਮਾਰ ਦੀ। ਹੁਣ ਪੁਲਿਸ ਸ਼ੁਭਮ ਤੋਂ ਇਹ ਪੁੱਛਣਾ ਚਾਹੁੰਦੀ ਸੀ ਕਿ ਆਖਰ ਇਹਨਾਂ ਨੇ ਉਸ ਦਾ ਕਤਲ ਕਿਉਂ ਕੀਤਾ, ਤੇ ਜੋ ਕਹਾਣੀ ਫਿਰ ਸ਼ੁਭਮ ਦੱਸਦਾ ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸ਼ੁਭਮ ਦੱਸਦਾ ਕਿ ਅਨੁਜ ਕੁਮਾਰ ਮੇਰੇ ਜਾਣਨ ਵਾਲਾ ਹੀ ਸੀ। ਇੱਕ ਵਾਰ ਮੇਰੇ Mobile ਦੀ ਸਕਰੀਨ ਟੁੱਟ ਗਈ ਤਾਂ ਮੈਂ ਸੋਚਿਆ ਕਿ ਸਕਰੀਨ ਪਵਾਉਣ ਦੇ ਨਾਲੋਂ ਚੰਗਾ ਇਹ ਹੈ ਕਿ ਮੈਂ ਨਵਾਂ Mobile ਲੈ ਲਵਾਂ। ਮੈਂ ਅਨੁਜ ਦੇ ਨਾਲ ਗੱਲ ਕੀਤੀ ਤਾਂ ਅਨੁਜ ਨੇ ਕਿਹਾ ਕਿ ਤੂੰ ਇਹ Mobile ਮੈਨੂੰ ਦੇ ਦੇ, ਮੈਂ ਇਸ ਨੂੰ ਠੀਕ ਕਰਵਾ ਲਵਾਂਗਾ। ਤੇ ਜੋ ਸ਼ੁਭਮ ਸੀ ਉਸਨੇ ਨਵਾਂ Mobile ਲੈ ਲਿੱਤਾ। ਪਰ ਸ਼ੁਭਮ ਨੂੰ ਇਹ ਨਹੀਂ ਪਤਾ ਸੀ ਕਿ ਜੋ ਉਸ ਦਾ Mobile ਹੈ ਉਸ ਦੀ ਸਕਰੀਨ ਟੁੱਟ ਚੁੱਕੀ ਸੀ, ਪਰ ਉਸ ਨੇ ਉਸ ਨੂੰ ਰੀਸੈਟ ਨਹੀਂ ਮਾਰਿਆ ਸੀ। ਉਸ ਵਿੱਚ ਜਿੰਨਾ ਵੀ ਡਾਟਾ ਸੀ ਉਹ ਸੇਵ ਸੀ। ਹੁਣ ਉਸ ਤੋਂ ਬਾਅਦ ਇਹ ਗੱਲ ਗਈ ਆਈ ਹੋ ਜਾਂਦੀ ਹੈ। ਅਨੁਜ ਕੁਮਾਰ ਇਸ Mobile ਦੇ ਵਿੱਚ ਸਕਰੀਨ ਪਵਾ ਲੈਂਦਾ ਹੈ। ਉਸ ਤੋਂ ਬਾਅਦ ਜਦੋਂ ਇਸ Mobile ਦੀ ਸਕਰੀਨ ਚੱਲ ਪੈਂਦੀ ਹੈ ਤਾਂ ਅਨੁਜ ਜੋ ਇਸ ਵਿੱਚ ਦੇਖਦਾ ਹੈ ਉਸ ਨੂੰ ਦੇਖ ਕੇ ਅਨੁਜ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ Mobile ਦੇ ਵਿੱਚ ਸ਼ੁਭਮ ਦੀ ਇੱਕ ਕੁੜੀ ਦੇ ਨਾਲ ਅਸ਼ਲੀਲ ਵੀਡੀਓ ਸੀ, ਚੈਟ ਸੀ। ਤਾਂ ਹੁਣ ਅਨੁਜ ਕੁਮਾਰ ਇਹ ਦੇਖ ਕੇ ਬੜੇ ਨਜ਼ਾਰੇ ਲੈਂਦਾ ਹੈ ਤੇ ਉਸ ਤੋਂ ਬਾਅਦ ਅਨੁਜ ਸੋਚਦਾ ਹੈ ਕਿ ਆਪਣੇ ਦੋਸਤ ਨੂੰ ਵੀ ਇਹ ਵੀਡੀਓ ਭੇਜ ਦਿੱਤੀ ਜਾਵੇ, ਕਿਉਂਕਿ ਉਹ ਵੀ ਸ਼ੁਭਮ ਨੂੰ ਜਾਣਦਾ ਸੀ। ਜਾਣਦੇ ਕਰਕੇ ਹੁਣ ਅਨੁਜ ਕੁਮਾਰ ਆਪਣੇ ਦੋਸਤ ਨੂੰ ਉਹ ਅਸ਼ਲੀਲ ਵੀਡੀਓ ਫੋਟੋਆਂ ਭੇਜ ਦਿੰਦਾ ਹੈ, ਜਿਸ ਵਿੱਚ ਸ਼ੁਭਮ ਅਤੇ ਇੱਕ ਕੁੜੀ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ। ਹੁਣ ਉਹ ਜੋ ਵੀਡੀਓ ਸੀ ਉਹ ਅੱਗੇ ਵਾਇਰਲ ਹੋਣਾ ਸ਼ੁਰੂ ਹੋ ਜਾਂਦੀ ਹੈ। ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਉਹ ਵੀਡੀਓ ਹੁਣ ਕਾਫੀ ਲੋਕਾਂ ਤੱਕ ਚਲੀ ਜਾਂਦੀ ਹੈ। ਵਾਇਰਲ ਹੁੰਦੀ ਹੁੰਦੀ ਵੀਡੀਓ ਸ਼ੁਭਮ ਕੁਮਾਰ ਦੇ ਇੱਕ ਪੱਕੇ ਦੋਸਤ ਕੋਲ ਚਲੀ ਜਾਂਦੀ ਹੈ ਤੇ ਸ਼ੁਭਮ ਨੂੰ ਜਦੋਂ ਉਹ ਦੱਸਦਾ ਕਿ ਤੁਹਾਡੀ ਆਹ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਸ਼ੁਭਮ ਨੂੰ ਪਤਾ ਲੱਗ ਜਾਂਦਾ ਕਿ ਇਹ ਕੰਮ ਤਾਂ ਅਨੁਜ ਦਾ ਕੀਤਾ ਹੋਇਆ, ਕਿਉਂਕਿ ਅਨੁਜ ਨੂੰ ਉਸਨੇ Mobile ਵੇਚ ਦਿੱਤਾ ਸੀ ਪਰ ਆਪਣਾ ਡਾਟਾ ਡਿਲੀਟ ਨਹੀਂ ਕੀਤਾ ਸੀ, Mobile ਰੀਸੈਟ ਨਹੀਂ ਮਾਰਿਆ ਸੀ। ਇਸ ਕਰਕੇ ਅਨੁਜ ਕੁਮਾਰ ਨੇ ਹੀ ਇਹ ਜੋ ਵੀਡੀਓ ਵਾਇਰਲ ਕੀਤੀ ਹੈ। ਹੁਣ ਅਨੁਜ ਨੂੰ ਸ਼ੁਭਮ ਫੋਨ ਕਰਦਾ ਹੈ ਤੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਵੀ ਹੁੰਦਾ ਹੈ, ਇਹ ਇੱਕ ਦੂਜੇ ਨੂੰ ਗਾਲਾਂ ਵੀ ਕੱਢਦੇ ਨੇ ਤੇ ਸ਼ੁਭਮ ਅਨੁਜ ਨੂੰ ਕਹਿੰਦਾ ਕਿ ਤੂੰ ਇਹ ਠੀਕ ਨਹੀਂ ਕੀਤਾ। ਉਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਪਰ ਇਹ ਵੀਡੀਓ ਵਾਇਰਲ ਹੁੰਦੀ ਹੁੰਦੀ ਜੋ ਸ਼ੁਭਮ ਦੇ ਨਾਲ ਕੁੜੀ ਹੁੰਦੀ ਹੈ ਉਸ ਕੋਲ ਪਹੁੰਚ ਜਾਂਦੀ ਹੈ। ਇਹ ਵਿਆਹੀ ਹੋਈ ਸੀ, ਇਸ ਦਾ 5 ਸਾਲਾਂ ਦਾ ਬੱਚਾ ਵੀ ਸੀ। ਹੁਣ ਜਦੋਂ ਇਹ ਵੀਡੀਓ ਉਸ ਕੁੜੀ ਕੋਲ ਪਹੁੰਚਦੀ ਹੈ ਤਾਂ ਕੁੜੀ ਦੇ ਹੋਸ਼ ਉੱਡ ਜਾਂਦੇ ਆ।
ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਜੇ ਇਸ ਵੀਡੀਓ ਬਾਰੇ ਕਿਸੇ ਨੂੰ ਪਤਾ ਲੱਗ ਗਿਆ, ਮੇਰੇ ਸਹੁਰਿਆਂ ਨੂੰ ਪਤਾ ਲੱਗ ਗਿਆ, ਪੇਕਿਆਂ ਨੂੰ ਪਤਾ ਲੱਗ ਗਿਆ, ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ। ਹੁਣ ਉਹ ਕੁੜੀ ਸ਼ੁਭਮ ਨੂੰ ਮਿਲਦੀ ਹੈ। ਸ਼ੁਭਮ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਸਹੀ ਨਹੀਂ ਕੀਤਾ, ਤੂੰ ਮੇਰੇ ਨਾਲ ਬਹੁਤ ਗਲਤ ਕੀਤਾ ਹੈ, ਤੂੰ ਆਪਣੀ ਵੀਡੀਓ ਵਾਇਰਲ ਕਰ ਦਿੱਤੀ, ਤੂੰ ਮੇਰੇ ਨਾਲ ਧੋਖਾ ਕੀਤਾ। ਪਰ ਸ਼ੁਭਮ ਕੁਮਾਰ ਕਹਿੰਦਾ ਹੈ ਕਿ ਮੈਂ ਇਹ ਕੁਝ ਨਹੀਂ ਕੀਤਾ, ਸਗੋਂ ਇਹ ਤਾਂ ਇੱਕ ਮਿਸਟੇਕ ਦੇ ਕਾਰਨ ਹੋ ਗਿਆ, ਕਿਉਂਕਿ ਮੇਰਾ Mobile ਟੁੱਟ ਗਿਆ ਸੀ, ਉਹ Mobile ਮੈਂ ਅਨੁਜ ਨੂੰ ਵੇਚ ਦਿੱਤਾ ਸੀ ਤੇ ਅਨੁਜ ਨੇ ਉਸ ਵਿੱਚ ਸਕਰੀਨ ਪਵਾ ਲਈ ਤੇ ਫਿਰ ਉਸ ਨੇ ਹੀ ਇਹ ਵੀਡੀਓ ਵਾਇਰਲ ਕੀਤੀ ਹੈ। ਹੁਣ ਕੁੜੀ ਉਸ ਨੂੰ ਕਹਿੰਦੀ ਹੈ ਕਿ ਫਿਰ ਅਨੁਜ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਇਸ ਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸ਼ੁਭਮ ਕੁਮਾਰ ਆਪਣੇ 4 ਸਾਥੀਆਂ ਨੂੰ ਨਾਲ ਲੈਂਦਾ ਹੈ, ਕਿਉਂਕਿ ਸ਼ੁਭਮ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਤੇ ਉਹ ਅਨੁਜ ਨੂੰ ਕਹਿੰਦਾ ਹੈ ਕਿ ਆਪਾਂ ਪਾਰਟੀ ਕਰਨੀ ਹੈ। ਮੇਰਠ ਦੇ ਵਿੱਚ ਅਨੁਜ ਨੂੰ ਬੁਲਾਇਆ ਜਾਂਦਾ ਹੈ। ਬੁਲਾਉਣ ਤੋਂ ਬਾਅਦ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਅਨੁਜ ਨੂੰ ਕਿਹਾ ਜਾਂਦਾ ਹੈ ਕਿ ਤੂੰ ਇਹ ਕੰਮ ਕਿਉਂ ਕੀਤਾ? ਤਾਂ ਅਨੁਜ ਨੇ ਕਿਹਾ ਕਿ ਮੈਂ ਤਾਂ ਸਿਰਫ ਆਪਣੇ ਦੋਸਤ ਨੂੰ ਮਜ਼ਾਕ ਦੇ ਵਿੱਚ ਇਹ ਵੀਡੀਓ ਭੇਜ ਦਿੱਤੀ ਸੀ ਕਿ ਦੇਖ ਸ਼ੁਭਮ ਦੀ ਵੀਡੀਓ ਦੇਖ ਤੂੰ ਕੀ ਕਰ ਰਹੇ ਨੇ। ਪਰ ਸ਼ੁਭਮ ਦੇ ਤਾਂ ਸਿਰ ਉੱਤੇ ਖੂਨ ਸਵਾਰ ਸੀ। ਸ਼ੁਭਮ ਅਤੇ ਉਸ ਦੇ ਸਾਥੀ ਇਸ ਉੱਤੇ ਗੋਲੀਆਂ ਚਲਾ ਦਿੰਦੇ ਆ। ਇਹਨਾਂ ਕੋਲ ਦੇਸੀ ਕੱਟੇ ਹੁੰਦੇ ਨੇ। ਅਨੁਜ ਨੂੰ ਕਤਲ ਕਰਕੇ ਉਸ ਤੋਂ ਬਾਅਦ ਮੇਰਠ ਤੋਂ ਇਹ ਜਦੋਂ ਮੁਜ਼ੱਫਰਨਗਰ ਨੂੰ ਭੱਜਦੇ ਨੇ ਤਾਂ ਰਸਤੇ ਦੇ ਵਿੱਚ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਪੁਲਿਸ ਦੇ ਨਾਲ ਇਹਨਾਂ ਦੀ ਮੁੱਠਭੇੜ ਹੁੰਦੀ ਹੈ, ਜਿਸ ਵਿੱਚ ਇਹ ਫੜੇ ਜਾਂਦੇ ਨੇ। ਹੁਣ ਇਹ ਖਬਰ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਸਭ ਕੁਝ ਉਦਾਂ ਹੀ ਖਬਰ ਦੇ ਵਿੱਚ ਲਿਖਿਆ ਗਿਆ ਸੀ, ਪਰ ਉਸ ਕੁੜੀ ਦਾ ਨਾਂ ਪਤਾ ਨਹੀਂ ਲਿਖਿਆ ਗਿਆ ਸੀ। ਪਰ ਜਦੋਂ ਇਹ ਖਬਰ ਨਸ਼ਰ ਹੁੰਦੀ ਹੈ ਤਾਂ ਇਹ ਖਬਰ ਉਸ ਕੁੜੀ ਤੱਕ ਵੀ ਪਹੁੰਚਦੀ ਹੈ ਜੋ ਸ਼ੁਭਮ ਦੇ ਘਰ ਦੇ ਕੋਲ ਹੀ ਰਹਿੰਦੀ ਸੀ। ਹੁਣ ਉਸ ਕੁੜੀ ਨੂੰ ਲੱਗਦਾ ਹੈ ਕਿ ਜੇ ਇਸ ਗੱਲ ਦਾ ਪਤਾ ਲੱਗ ਗਿਆ, ਇਹ ਗੱਲ ਪਤਾ ਲੱਗੇਗੀ ਹੀ ਲੱਗੇਗੀ, ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ, ਮੈਂ ਕਿਵੇਂ ਕਿਸੇ ਨੂੰ ਮੂੰਹ ਦਿਖਾਵਾਂਗੀ, ਮੇਰਾ ਪਤੀ, ਮੇਰੇ ਪੇਕੇ, ਮੇਰੇ ਸਹੁਰੇ, ਮੈਂ ਕਿੱਧਰ ਜਾਵਾਂਗੀ, ਮੇਰਾ 5 ਸਾਲਾਂ ਦਾ ਮੁੰਡਾ ਵੀ ਹੈ, ਤਾਂ ਮੇਰੀ ਜ਼ਿੰਦਗੀ ਬਿਲਕੁਲ ਨਰਕ ਹੋ ਚੁੱਕੀ ਹੈ। ਹੁਣ ਉਹ ਕੁੜੀ ਆਪਣੇ 5 ਸਾਲਾਂ ਦੇ ਬੇਟੇ ਨੂੰ ਨਾਲ ਲੈ ਕੇ ਮੁਜ਼ੱਫਰਨਗਰ ਦੀ ਗੰਗ ਨਹਿਰ ਵੱਲ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਇੱਕ STD ਦੇ ਉੱਤੋਂ ਆਪਣੇ ਪਤੀ ਨੂੰ ਫੋਨ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਥੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਇਸ ਕਰਕੇ ਮੈਂ ਤੇਰੇ ਕੋਲੋਂ ਮਾਫੀ ਚਾਹੁੰਦੀ ਹਾਂ ਤੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗੀ ਹਾਂ। ਪਰ ਪਤੀ ਕਹਿੰਦਾ ਕਿ ਤੂੰ ਐਦਾਂ ਨਾ ਕਰ, ਕੋਈ ਗੱਲ ਨਹੀਂ, ਗਲਤੀਆਂ ਹੋ ਗਈਆਂ, ਕੋਈ ਚੱਕਰ ਨਹੀਂ, ਤੂੰ ਐਦਾਂ ਨਾ ਕਰ। ਪਰ ਉਹ ਪਤੀ ਨੂੰ ਇਹ ਗੱਲ ਨਹੀਂ ਦੱਸਦੀ ਕਿ ਆਖਰ ਵਿੱਚੋਂ ਗੱਲ ਕੀ ਸੀ। ਪਤੀ ਉਸ ਤੋਂ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕਰਦਾ ਕਿ ਤੂੰ ਐਦਾਂ ਕਿਉਂ ਕਰ ਰਹੀ ਹੈ, ਤਾਂ ਉਸਨੇ ਕਿਹਾ ਕਿ ਮੈਂ ਜਿਉਣਾ ਨਹੀਂ ਚਾਹੁੰਦੀ, ਮੈਂ ਤਾਂ ਮਰਾਂਗੀ।
ਉਸ ਤੋਂ ਬਾਅਦ ਉਹ ਗੰਗ ਨਹਿਰ ਦੇ ਵਿੱਚ ਆਪਣੇ 5 ਸਾਲਾਂ ਦੇ ਮੁੰਡੇ ਨੂੰ ਲੈ ਕੇ ਛਾਲ ਮਾਰ ਦਿੰਦੀ ਹੈ। ਇਹ ਜੋ ਨਜ਼ਾਰਾ ਸੀ, ਇਹ ਉੱਥੇ ਬੈਠੇ ਕੁਝ ਬੰਦੇ ਦੇਖ ਰਹੇ ਸੀ, ਉਹਨਾਂ ਵਿੱਚ ਤੈਰਾਕ ਵੀ ਸੀ ਤੇ ਉਹ ਨਾਲ ਦੀ ਨਾਲ ਨਹਿਰ ਦੇ ਵਿੱਚ ਛਾਲ ਮਾਰਦੇ ਨੇ ਤੇ ਉਸ 5 ਸਾਲਾਂ ਦੇ ਬੱਚੇ ਨੂੰ ਤਾਂ ਬਚਾ ਲਿੱਤਾ ਜਾਂਦਾ, ਪਰ ਉਸ ਦੀ ਮਾਂ ਡੁੱਬ ਜਾਂਦੀ ਹੈ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਵੀ ਹੁਣ ਉਸ ਦੀ ਬਾਡੀ ਤਲਾਸ਼ ਕਰਦੀ ਹੈ, ਪਰ ਜੋ ਉਹ ਕੁੜੀ ਸੀ ਉਸ ਦੀ ਬਾਡੀ ਨਹੀਂ ਮਿਲਦੀ। ਬੱਚੇ ਨੂੰ ਬਚਾ ਲਿੱਤਾ ਜਾਂਦਾ ਤੇ ਹੁਣ ਫਿਰ ਜੋ ਉਸ ਦੇ ਪਤੀ ਨੂੰ ਉਸ ਨੇ ਫੋਨ ਕੀਤਾ ਸੀ, ਉੱਥੋਂ ਉਸ ਦਾ ਨੰਬਰ ਲਿੱਤਾ ਜਾਂਦਾ ਹੈ ਤੇ ਉਸ ਨੂੰ ਬੈਕ ਕਾਲ ਕੀਤੀ ਜਾਂਦੀ ਹੈ ਕਿ ਤੁਹਾਨੂੰ ਇੱਥੋਂ ਇੱਕ ਔਰਤ ਨੇ ਕਾਲ ਕੀਤੀ ਸੀ, ਉਸ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਤੁਸੀਂ ਉਸ ਦੇ ਕੀ ਲੱਗਦੇ ਹੋ? ਤਾਂ ਅੱਗੋਂ ਬੰਦਾ ਕਹਿੰਦਾ ਕਿ ਮੈਂ ਤਾਂ ਉਸ ਦਾ ਪਤੀ ਹਾਂ, ਤੇ ਉਹ ਮੌਕੇ ਤੇ ਆਉਂਦਾ ਹੈ, ਆਪਣੇ 5 ਸਾਲਾਂ ਦੇ ਮੁੰਡੇ ਨੂੰ ਲੈ ਕੇ ਜਾਂਦਾ, ਪਰ ਉਸ ਦੀ ਪਤਨੀ ਦਾ ਕੁਝ ਪਤਾ ਨਹੀਂ ਲੱਗਦਾ, ਉਹ ਨਹਿਰ ਦੇ ਵਿੱਚ ਹੀ ਡੁੱਬ ਕੇ ਮਰ ਜਾਂਦੀ ਹੈ, ਉਸ ਦੀ ਲਾਸ਼ ਵੀ ਨਹੀਂ ਮਿਲਦੀ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜੇ ਟੈਕਨੋਲੋਜੀ ਹੈ ਤਾਂ ਇਸ ਦਾ ਸਹੀ ਯੂਜ਼ ਕਰੋ। ਕਈ ਵਾਰ ਆਪਾਂ ਇਸ ਦਾ ਮਿਸਯੂਜ਼ ਕਰ ਜਾਂਦੇ ਹਾਂ ਤੇ ਆਪਣੇ ਤੋਂ ਗਲਤੀ ਹੋ ਜਾਂਦੀ ਹੈ, ਜਿਵੇਂ ਸ਼ੁਭਮ ਕੁਮਾਰ ਤੋਂ ਗਲਤੀ ਹੋ ਗਈ। ਉਸ ਨੇ ਆਪਣੇ ਮੋਬਾਈਲ ਦੇ ਵਿੱਚ ਆਪਣੀ ਪ੍ਰੇਮਿਕਾ ਦੇ ਨਾਲ ਵੀਡੀਓ ਤਾਂ ਬਣਾਈ, ਪਰ ਜਦੋਂ ਮੋਬਾਈਲ ਟੁੱਟ ਗਿਆ ਤਾਂ ਉਸ ਦੇ ਦਿਮਾਗ ਦੇ ਵਿੱਚ ਇਹ ਗੱਲ ਰਹਿ ਗਈ ਕਿ ਜਦੋਂ ਸਕਰੀਨ ਹੀ ਟੁੱਟ ਗਈ ਤਾਂ ਜੋ ਡਾਟਾ ਗਾ ਉਹ ਵੀ ਡਿਲੀਟ ਹੋ ਗਿਆ ਹੋਵੇਗਾ, ਪਰ ਡਾਟਾ ਤਾਂ ਫੋਨ ਦੇ ਵਿੱਚ ਸੀ। ਸਕਰੀਨ ਜਦੋਂ ਚੱਲੀ ਤਾਂ ਉਸ ਵਿੱਚ ਸ਼ੁਭਮ ਕੁਮਾਰ ਅਤੇ ਉਸ ਦੀ ਪ੍ਰੇਮਿਕਾ ਦੀਆਂ ਅਸ਼ਲੀਲ ਵੀਡੀਓ, ਅਸ਼ਲੀਲ ਫੋਟੋਆਂ ਅਤੇ ਚੈਟ ਜਦੋਂ ਅਨੁਜ ਕੁਮਾਰ ਨੂੰ ਦਿਖੀ ਤਾਂ ਉਸ ਨੇ ਵੀ ਇਹ ਨਹੀਂ ਸੋਚਿਆ ਕਿ ਇਹਨਾਂ ਦੀ ਪ੍ਰਾਈਵੇਸੀ ਹੈ, ਇਸ ਨੂੰ ਐਦਾਂ ਹੀ ਰੱਖਾਂ। ਉਸ ਨੇ ਵੀ ਉਸ ਨੂੰ ਦੂਸਰੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਦਿੱਤਾ, ਜਿਸ ਕਾਰਨ ਇੱਕ ਕਤਲ ਹੋ ਗਿਆ, ਇੱਕ ਸੁਸਾਈਡ ਹੋ ਗਈ, ਕਈ ਜ਼ਿੰਦਗੀਆਂ ਬਰਬਾਦ ਹੋ ਗਈਆਂ ਤੇ ਸ਼ੁਭਮ ਕੁਮਾਰ ਦੀ ਵੀ ਸਾਰੀ ਜ਼ਿੰਦਗੀ ਜੋ ਹੈ ਉਹ ਜੇਲ੍ਹ ਦੇ ਵਿੱਚ ਹੀ ਕਟੇਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।